ਕਿਸ ਤਰ੍ਹਾਂ ਕਰਚ ਕਰਚ ਕਰਦੀ ਪਈ ਆ। ਆਹ ਦੇਖੋ, ਮੇਥੀ ਨੂੰ ਅਸੀਂ ਖਿਲਾਰ ਕੇ ਪਾਣਾ ਵਾ ਕਿ ਮੇਥੀ ਸਾਡੀ ਜਲਦੀ ਸੁੱਕ ਜਾਵੇ ਤੇ ਕਦੀ ਵੀ ਖਰਾਬ ਨਹੀਂ ਹੋਏਗੀ ਤੇ ਤੁਸੀਂ ਸਬਜ਼ੀ ਦੇ ਵਿੱਚ ਐਡ ਕਰ ਸਕਦੇ ਜੋ ਤੇ ਆਪਣੀ ਸਬਜ਼ੀ ਦਾ ਸਵਾਦ ਵਧਾ ਸਕਦੇ ਜੋ। ਹੈਲੋ ਗਾਇਸ, ਨਾ ਹੀ ਅਸੀਂ ਚੁੱਲ੍ਹਾ ਬਾਲਣਾ, ਨਾ ਹੀ ਅਸੀਂ ਤੜਕਾ ਲਗਾਉਣਾ ਤੇ ਨਾ ਹੀ ਅਸੀਂ ਬਣਾਉਣੀ ਗਰੇਬੀ। ਤੇ ਅੱਜ ਅਸੀਂ ਬਣਾਵਾਂਗੇ ਹਰੀ ਭਰੀ ਮੇਥੀ ਨੂੰ ਸੁਕਾ ਕੇ ਉਹਦੀ ਬਣਾਵਾਂਗੇ ਕਸਤੂਰੀ ਮੇਥੀ। ਤੇ ਜਦੋਂ ਅਸੀਂ ਸਬਜ਼ੀ ਦੇ ਵਿੱਚ ਐਡ ਕਰਾਂਗੇ ਤੇ ਸਾਡੀ ਸਬਜ਼ੀ ਬਣ ਜਾਏਗੀ ਸੁਪਰ ਟੇਸਟੀ। ਚਲੋ ਫਿਰ ਅਸੀਂ ਬਲੌਗ ਸਟਾਰਟ ਕਰਦੇ ਹਾਂ।
ਛੋਟੇ ਪੱਤਿਆਂ ਵਾਲੀ ਮੇਥਰੀ, ਇਹਨੂੰ ਆਪਾਂ ਸੁਕਾ ਕੇ ਤੇ ਕਸਤੂਰੀ ਮੇਥੀ ਬਣਾਵਾਂਗੇ। ਫਿਰ ਆਪਾਂ ਇਹਨੂੰ ਸੁਕਾ ਕੇ ਤੇ ਫਿਰ ਜਦ ਸਬਜ਼ੀਆਂ ਬਣਾਇਆ ਕਰਾਂਗੇ, ਸਬਜ਼ੀਆਂ ਦੇ ਵਿੱਚ ਫਿਰ ਥੋੜ੍ਹੀ ਥੋੜ੍ਹੀ ਪਾਇਆ ਕਰਾਂਗੇ।
ਜਿਸ ਤਰ੍ਹਾਂ ਕਿ ਤੁਹਾਨੂੰ ਨਾਨੀ ਜੀ ਨੇ ਦੱਸਿਆ ਸੀਗਾ ਕਿ ਜਿਹੜੇ ਛੋਟੇ ਪੱਤਿਆਂ ਵਾਲੀ ਆ ਗੋਲ ਮੇਥੀ ਆ, ਤੇ ਉਹਦੀ ਅਸੀਂ ਬਣਾਵਾਂਗੇ ਕਸਤੂਰੀ ਮੇਥੀ। ਅਸੀਂ ਮੇਥੀ ਦੀਆਂ ਡੰਡੀਆਂ ਨੂੰ ਕੱਟ ਲਿਆ ਵਾ ਤੇ ਇਸੇ ਤਰ੍ਹਾਂ ਅਸੀਂ ਦੂਸਰੀ ਗੁੱਛੀ ਵੀ ਫੜਾਂਗੇ ਤੇ ਉਹਦੀਆਂ ਵੀ ਇਸੇ ਤਰ੍ਹਾਂ ਹੀ ਡੰਡੀਆਂ ਨੂੰ ਅਲੱਗ ਕਰ ਲਵਾਂਗੇ। ਅੱਜ ਧੁੱਪ ਬਹੁਤ ਜ਼ਿਆਦਾ ਚੜੀ ਹੋਈ ਆ, ਮੈਂ ਕਿਹਾ ਕਿ ਅੱਜ ਮੇਥੀ ਨੂੰ ਸੁਕਾ ਕੇ ਤੇ ਅਸੀਂ ਕਸਤੂਰੀ ਮੇਥੀ ਬਣਾਉਂਦੇ ਆ। ਆ ਡੰਡੀਆਂ ਦੇ ਨਾਲੋਂ ਅਸੀਂ ਸਾਰੇ ਪੱਤਿਆਂ ਨੂੰ ਅਲੱਗ ਕਰ ਲਵਾਂਗੇ ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਇੱਕ ਡੰਡੀ ਦੇ ਨਾਲੋਂ ਸਾਰੇ ਪੱਤਿਆਂ ਨੂੰ ਅਸੀਂ ਅਲੱਗ ਕਰ ਲੈਣਾ ਵਾ। ਜਦੋਂ ਵੀ ਅਸੀਂ ਬਾਜ਼ਾਰੋਂ ਮੇਥੀ ਲੈ ਕੇ ਆਉਂਦੇ ਆ, ਉਹਨੂੰ ਮਿੱਟੀ ਤਾਂ ਲੱਗੀ ਹੀ ਹੁੰਦੀ ਹੈ, ਪਰ ਜਿਹੜੀ ਅਸੀਂ ਆਹ ਮੇਥੀ ਲੈ ਕੇ ਆਏ ਆ, ਇਸ ਮੇਥੀ ਨੂੰ ਮਿੱਟੀ ਬਿਲਕੁਲ ਨਹੀਂ ਲੱਗੀ ਹੋਈ। ਫਿਰ ਵੀ ਅਸੀਂ ਮੇਥੀ ਨੂੰ ਸਾਫ਼ ਸੁਥਰਾ ਕਰਨ ਵਾਸਤੇ ਅਸੀਂ ਇਹਨੂੰ ਤਿੰਨ ਚਾਰ ਵਾਰੀ ਪਾਣੀ ਦੇ ਵਿੱਚੋਂ ਵਾਸ਼ ਕਰਾਂਗੇ ਕਿ ਮੇਥੀ ਸਾਡੀ ਸਾਫ਼ ਸੁਥਰੀ ਹੋ ਜਾਵੇ।
ਫਿਰ ਆਪਾਂ ਨਾ ਪੈਲੀਆਂ 'ਚ ਲੈਣ ਜਾਂਦੇ ਹੁੰਦੇ ਹਾਂ, ਸਹੇਲੀਆਂ ਸਹੇਲੀਆਂ ਇਕੱਠੀਆਂ ਹੋ ਜਾਣਾ ਤੇ ਇਕੱਠੀਆਂ ਜਾ ਕੇ ਤੇ ਉੱਥੇ ਪੈਲੀ 'ਚ ਜਾ ਵੜਨਾ। ਪੈਲੀਆਂ ਸਾਡੀਆਂ ਆਪਣੀਆਂ ਹੁੰਦੀਆਂ ਸੀ ਜਦੋਂ ਆਪਾਂ ਕੁਆਰੇ ਹੁੰਦੇ ਹਾਂ, ਤੇ ਸਹੇਲੀਆਂ ਜਾ ਕੇ ਆਪੇ ਅਸੀਂ ਮੇਥੀ ਸਾਫ਼ ਸੁਥਰੀ ਆਪੇ ਵੜ ਕੇ ਤੋੜ ਲਿਆਉਣੀ ਤੇ ਤੋੜ ਕੇ ਘਰ ਲੈ ਆਉਣੀ।
ਤੇ ਤੁਹਾਡਾ ਪਿੰਡ ਕਿਹੜਾ ਸੀਗਾ?
ਜੇਠੂਵਾਲ।
ਹਾਂ, ਜੇਠੂਵਾਲ ਦੇ ਲਾਗੇ ਲੁੱਦੜ ਪਿੰਡ ਸੀ ਨਾ?
ਉੱਥੇ ਬੱਸ ਜੇਠੂਵਾਲ ਹੀ ਖਲੋਂਦੀ ਸੀ।
ਹਾਂ,
ਤੇ ਅੱਗੋਂ ਫਿਰ ਆਪਾਂ ਉੱਤਰ ਕੇ ਤੇ ਫਿਰ ਆਪਾਂ ਪਿੰਡ ਸਾਡਾ ਲੁੱਦੜ ਲੁੱਦੜ ਰਖਵਾਇਆ ਜਾਂਦਾ ਸੀ। ਮਾਂ ਪਿਓ ਨੇ ਕਹਿਣਾ ਤੇ ਜਾਓ ਸਾਗ ਸਬਜ਼ੀ ਜਾ ਕੇ ਤੇ ਤੋੜ ਕੇ ਲਿਆਓ, ਤੇ ਆਹਾਂ ਫਿਰ ਜਾਣਾ, ਉਹਨਾਂ ਦੇ ਕਹਿਣ ਤੇ ਜਾਣਾ ਤੇ ਕਹਿ ਫਿਰ ਆਪਾਂ ਤੋੜ ਕੇ ਲਿਆਉਣੀਆਂ ਮਟਰ, ਮੂਲੀਆਂ, ਸਾਗ, ਗਾਜਰ, ਸਭ ਕੁਛ ਬੀਜਿਆ ਹੁੰਦਾ ਸੀ। ਤੇ ਫਿਰ ਤੋੜ ਕੇ ਲਿਆਉਣਾ ਵਾ, ਫਿਰ ਬਣਾਉਣੀਆਂ ਆਣ ਕੇ ਘਰ ਆਣ ਕੇ ਬਣਾਉਣੀਆਂ, ਤਾਜ਼ੀ ਤਾਜ਼ੀ ਸਬਜ਼ੀ ਹੋਣੀ, ਬੜੀ ਸਵਾਦ ਬਣਨੀ। ਜਾਣਾ ਨਾ, ਐਡੀ ਐਡੀ ਉੱਚੀ ਗੰਦਲ ਹੋਣੀ ਲੰਮੀ, ਤੇ ਅਸੀਂ ਤੋੜ ਕੇ ਨਾ ਤੇ ਪੰਡਾਂ ਬੰਨ੍ਹ ਲੈਣੀਆਂ ਤੇ ਸਿਰ ਤੇ ਚੁੱਕ ਲੈਣੀਆਂ। ਸਿਰ ਤੇ ਚੁੱਕ ਕੇ ਨਾਲੇ ਆਹ ਨਾ ਤੁਰਨਾ ਤੇ ਨਾਲੇ ਅਸੀਂ ਰੋਣਾ, ਸਾਡੇ ਕੋਲ ਚੁੱਕਿਆ ਨਾ ਜਾਣਾ ਤੇ ਗੰਦਲਾਂ ਹੋਣੀਆਂ ਭਾਰੀਆਂ, ਘਰ ਤੱਕ ਮਸਾਂ ਹੀ ਆਹ ਲਿਆਉਣੀਆਂ।
ਫਿਰ
ਤੇ ਮਾਂ ਪਿਓ ਨੇ ਸਾਨੂੰ ਕਹਿਣਾ ਵੀ ਤੁਸੀਂ ਥੋੜ੍ਹਾ ਲੈ ਆਉਣਾ ਸੀ, ਅਸੀਂ ਕਹਿਣਾ ਜਿੰਨਾ ਸਾਡੇ ਕੋਲ ਚੁੱਕਿਆ ਗਿਆ ਅਸੀਂ ਲੈ ਆਂਦਾ। ਹੁਣ ਆਪਾਂ ਇਹਨੂੰ ਚੁੱਗ ਕੇ ਸਾਫ਼ ਸੁਥਰਾ ਕਰ ਲਿਆ ਆ। ਹੁਣ ਆਪਾਂ ਇਹਨੂੰ ਧੋਣ ਲੱਗੇ ਹਾਂ। ਧੋ ਕੇ ਜੋ ਮਿੱਟੀ ਮਾਟੀ ਥੋੜ੍ਹੀ ਹੋਏਗੀ ਨਾਲ, ਉਹ ਲੱਥ ਜਾਏਗੀ, ਸਾਫ਼ ਹੋ ਜਾਊਗਾ।
ਜਿਹੜੀ ਅਸੀਂ ਘਰ ਦੀ ਕਸਤੂਰੀ ਮੇਥੀ ਸੁਕਾਉਂਦੇ ਆ, ਉਹਦਾ ਤੇ ਰੰਗ ਵੀ ਅੱਛਾ ਆਉਂਦਾ ਵਾ ਤੇ ਉਹਦਾ ਸਵਾਦ ਵੀ ਅੱਛਾ ਆਉਂਦਾ ਵਾ।
ਆਹੋ ਉਹਨੂੰ
ਜਦੋਂ ਅਸੀਂ ਬਾਜ਼ਾਰੋਂ ਕਸਤੂਰੀ ਮੇਥੀ ਲਿਆ ਕੇ ਸਬਜ਼ੀਆਂ ਦੇ ਵਿੱਚ ਐਡ ਕਰਦੇ ਆ ਤੇ ਨਾ ਉਹਦਾ ਰੰਗ ਅੱਛਾ ਹੁੰਦਾ ਤੇ ਨਾ ਉਹਦਾ ਸਵਾਦ ਅੱਛਾ ਹੁੰਦਾ।
ਤੇ ਆਹ ਹੂੰ ਤੇ ਉਹ ਵਿੱਚ ਹੀ ਘਾਹ ਘੂਹ ਸਾਰਾ ਕੁਛ ਕੱਟ ਕੁੱਟ ਦਿੰਦੇ ਆ।
ਅੱਛਾ, ਇਸ ਕਰਕੇ।
ਹਾਂ, ਇਸ ਕਰਕੇ ਘਾਹ ਦਾ ਰੰਗ ਹੋਰ ਹੁੰਦਾ ਆ, ਮੇਥੀ ਦਾ ਰੰਗ ਹੋਰ ਆ।
ਹੂੰ ਹਾਂ,
ਆਪਾਂ ਚੁਗਣੀ ਆ, ਸਾਫ਼ ਕਰਨੀ ਆ, ਫੇਰ ਹੀ ਆਪਾਂ ਧੋ ਕੇ ਤੇ ਫੇਰ ਹੀ ਆਪਾਂ ਸੁਕਾਉਣੀ ਆ।
ਅੱਛਾ।
ਹੁਣ ਆਪਾਂ ਇਹਨੂੰ ਇਹ 'ਚ ਪਾਉਣ ਲੱਗੇ ਆ ਛਾਨਣੀ 'ਚ। ਪਾਣੀ ਨਿਚੜ ਜਾਏਗਾ, ਸੁੱਕ ਜਾਏਗਾ ਤੇ ਫਿਰ ਆਪਾਂ ਕੱਟ ਲਵਾਂਗੇ। ਹੁਣ ਆਪਾਂ ਇਹ ਧੋ ਲਈ ਆ, ਸਾਫ਼ ਹੋ ਗਈ ਆ, ਮਿੱਟੀ ਮੁੱਟੀ ਸਾਰੀ ਪਾਣੀ 'ਚ ਨਿਕਲ ਗਈ ਆ। ਤੇ ਹੁਣ ਆਪਾਂ ਇਹਨੂੰ ਆਪੇ ਪਾਣੀ ਪਾਣੀ ਨਿਚੜਦਾ ਆ ਤੇ ਇਹਨੂੰ ਹੁਣ ਥੋੜ੍ਹਾ ਥੋੜ੍ਹਾ ਟਾਈਮ ਰੱਖ ਦਿੰਦੇ ਆ, ਪਾਣੀ ਨਿਚੜ ਜਾਊਗਾ, ਫਿਰ ਇਹਨੂੰ ਕੱਟ ਲਵਾਂਗੇ।
ਮੇਥੀ ਦਾ ਪਾਣੀ ਸਾਰਾ ਨੁੱਚੜ ਗਿਆ ਵਾ ਤੇ ਤੁਸੀਂ ਚਾਹੋ ਤੇ ਇਹਨੂੰ ਇਸ ਤਰ੍ਹਾਂ ਵੀ ਸੁਕਾ ਸਕਦੇ ਹੋ। ਇਸ ਤਰ੍ਹਾਂ ਸੁਕਾਉਣ ਦੇ ਨਾਲ ਟਾਈਮ ਜ਼ਿਆਦਾ ਲੱਗਦਾ ਵਾ। ਅਸੀਂ ਇਹਨੂੰ ਰਫਲੀ ਚੌਪ ਕਰਕੇ ਕੱਟਾਂਗੇ, ਇੱਕ ਦਿਨ ਦੇ ਵਿੱਚ ਸੁੱਕ ਕੇ ਸਾਡੀ ਮੇਥੀ ਤਿਆਰ ਹੋ ਜਾਏਗੀ। ਤੇ ਹੁਣ ਅਸੀਂ ਕੱਟਦੇ ਹਾਂ ਮੇਥੀ ਨੂੰ, ਰਫਲੀ ਚੌਪ ਕਰਦੇ ਹਾਂ। ਮੇਥੀ ਸਾਡੀ ਕੱਟੀ ਗਈ ਆ ਤੇ ਹੁਣ ਅਸੀਂ ਇਹਨੂੰ ਥੋੜੀ ਥੋੜੀ ਪਰਾਤ ਦੇ ਵਿੱਚ ਪਾ ਕੇ ਤੇ ਚਾਦਰ ਦੇ ਉੱਤੇ ਸੁਕਾਉਂਦੇ ਆ ਇਹਨੂੰ। ਮੇਥੀ ਨੂੰ ਅਸੀਂ ਖਿਲਾਰ ਕੇ ਪਾਣਾ ਵਾ ਕਿ ਮੇਥੀ ਸਾਡੀ ਜਲਦੀ ਸੁੱਕ ਜਾਵੇ। ਤੇ ਤੁਸੀਂ ਚਾਹੋ ਤੇ ਇਹਨੂੰ ਪੱਖੇ ਥੱਲੇ ਵੀ ਸੁਕਾ ਸਕਦੇ ਹੋ, ਪਰ ਪੱਖੇ ਥੱਲੇ ਸੁਕਾਉਣ ਦੇ ਨਾਲ ਜਿਹੜਾ ਟਾਈਮ ਆ ਬਹੁਤ ਜ਼ਿਆਦਾ ਲੱਗਦਾ ਵਾ ਤੇ ਨਾਲ ਪੱਖੇ ਥੱਲੇ ਸੁਕਾਉਣ ਦੇ ਨਾਲ ਇਹਦਾ ਕਲਰ ਵੀ ਅੱਛਾ ਨਹੀਂ ਆਉਂਦਾ ਕਸਤੂਰੀ ਮੇਥੀ ਦਾ। ਸੁੱਕ ਜਾਏਗੀ ਤੇ ਉਦੋਂ ਸਾਡੀ ਕਸਤੂਰੀ ਮੇਥੀ ਬਣ ਕੇ ਰੈਡੀ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਸਾਰੀ ਮੇਥੀ ਨੂੰ ਅਸੀਂ ਸੁੱਕਣੇ ਪਾ ਦਿੱਤਾ ਹੋਇਆ ਵਾ। ਮੇਥੀ ਸਾਡੀ ਸੁੱਕ ਗਈ ਹੋਈ ਆ ਤੇ ਹੁਣ ਅਸੀਂ ਇਹਨੂੰ ਇਕੱਠੀ ਕਰਦੇ ਆ। ਇਕੱਠੀ ਕਰਕੇ ਤੇ ਇਹਨੂੰ ਪਰਾਤ ਦੇ ਵਿੱਚ ਪਾਉਂਦੇ ਆ। ਤੇ ਮੇਥੀ ਵੇਖੋ ਕਿੰਨੀ ਵਧੀਆ ਇਹਦੀ ਆਵਾਜ਼ ਆ ਰਹੀ ਹੈ ਮੇਥੀ ਦੀ। ਪਲਾਸਟਿਕ ਦੀ ਅਸੀਂ ਇੱਕ ਪੰਨੀ ਲਵਾਂਗੇ ਤੇ ਇਹਦੇ ਵਿੱਚ ਅਸੀਂ ਮੇਥੀ ਨੂੰ ਐਡ ਕਰਦੇ ਜਾਵਾਂਗੇ। ਇਹ ਮੇਥੀ ਕਦੀ ਵੀ ਖਰਾਬ ਨਹੀਂ ਹੋਏਗੀ ਤੇ ਜਦੋਂ ਵੀ ਤੁਹਾਡਾ ਦਿਲ ਕਰੇਗਾ ਥੋੜੀ ਜਿਹੀ ਹੱਥਾਂ ਦੇ ਨਾਲ ਕਰਸ਼ ਕਰਕੇ ਤੇ ਤੁਸੀਂ ਸਬਜ਼ੀ ਦੇ ਵਿੱਚ ਐਡ ਕਰ ਸਕਦੇ ਜੋ ਤੇ ਆਪਣੀ ਸਬਜ਼ੀ ਦਾ ਸਵਾਦ ਵਧਾ ਸਕਦੇ ਜੋ। ਮੇਥੀ ਨੂੰ ਮੈਂ ਪੈਕਿੰਗ ਕਰਕੇ ਰੱਖ ਲਿਆ ਹੋਇਆ ਵਾ ਤੇ ਸਾਡੇ ਘਰ ਥੋੜੀ ਜਿਹੀ ਮੇਥੀ ਪਈ ਹੋਈ ਆ। ਜਦੋਂ ਮੇਥੀ ਖਤਮ ਹੋ ਜਾਏਗੀ ਉਦੋਂ ਮੈਂ ਇਹਨੂੰ ਪੰਨੀ ਦੇ ਵਿੱਚੋਂ ਖੋਲ ਕੇ ਤੇ ਇਹਦੇ ਵਿੱਚੋਂ ਮੈਂ ਯੂਜ਼ ਕਰ ਲਾਂਗੀ। ਮੇਥੀ ਸਾਡੀ ਕਦੀ ਵੀ ਖਰਾਬ ਨਹੀਂ ਹੋਏਗੀ। ਕਸਤੂਰੀ ਮੇਥੀ ਬਣ ਕੇ ਸਾਡੀ ਤਿਆਰ ਹੋ ਗਈ ਆ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਅੱਛਾ ਲੱਗਾ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਏ।